ਮਹਾਰਾਜ ਸੱਚਾ ਪਾਤਸ਼ਾਹ ਬਾਬਾ ਬਿਧੀ ਚੰਦ। ਲਓ ਵੀ ਜਵਾਨੋ, ਤੁਹਾਨੂੰ ਕਰਾ ਦਈਏ ਮਹਾਂਪੁਰਸ਼ਾਂ ਦੇ ਦਰਸ਼ਨ। ਛੇਵੀਂ ਪਾਤਸ਼ਾਹੀ ਦੇ ਵਾਰ ਹੋਏ ਬਹਾਦਰ ਬਾਬਾ ਬਿਧੀ ਚੰਦ ਨੂੰ। ਬਾਬਾ ਬਿਧੀ ਚੰਦ ਛੀਨਾ ਗੁਰੂ ਦਾ ਸੀਨਾ। ਗੁਰੂ ਹਰਗੋਬਿੰਦ ਸਾਹਿਬ ਨੇ ਬਾਬੇ ਬਿਧੀ ਚੰਦ ਨੂੰ ਵਰ ਦਿੱਤੇ ਵੀ ਤੂੰ ਮੇਰਾ ਸੀਨਾ ਵਾ, ਮਾਲਕ ਨੇ ਕਿਹਾ, ਸੱਚੇ ਪਾਤਸ਼ਾਹ ਨੇ, ਗੁਰੂ ਹਰਗੋਬਿੰਦ ਸਾਹਿਬ ਨੇ। ਇੱਥੋਂ ਫਿਰ ਸਾਡੀ ਮੈਚ ਦੀ ਹੁੰਦੀ ਸ਼ੁਰੂਆਤ। ਅੱਜ ਅਸੀਂ ਚੱਲੇ ਆਂ ਮਾਂਗੇ। ਅੱਜ ਆਪਣੀ ਟੀਮ ਤੋਂ ਸਾਈ ਨਹੀਂ ਹੈਗੀ ਤੇ ਅੱਜ ਅਸੀਂ ਚੱਲੇ ਆਂ ਕਿਸੇ ਦੇ ਨਾਲ। ਕਰੋ ਦਰਸ਼ਨ ਵੀ ਬਾਪੂ ਦਇਆ ਸਿੰਘ ਦੀ ਸਮਾਧ ਜੀ ਦੇ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ, ਬਾਬਾ ਬਿਧੀ ਚੰਦ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ ਸਿਰ ਦੇ ਉੱਤੇ ਤੇ ਮਾਲਕ ਚੜ੍ਹਦੀ ਕਲਾ ਕਰੇ। ਲੋ ਵੀ ਜਵਾਨੋ, ਹੁਣ ਮੱਥਾ ਟੇਕ ਲਈਏ ਅਸੀਂ। ਪੈਰਾਂ ਦਾ ਬੜਾ ਪੱਕਾ ਬੰਦਾ ਸੀ। ਹਾਂ, ਮੈਂ ਪੈਰਾਂ ਦਾ ਨਾ ਬੰਦਾ ਜਿੱਦਾਂ ਮਰਜ਼ੀ ਸੀ, ਉਹ ਐਂ ਜਾਂਦਾ ਸੀ, ਭੱਜਦਾ ਘੱਟ, ਭੱਜਦਾ ਵੀ ਫੁੱਲ ਸੀ। ਭੱਜਦਾ ਬੜਾ ਹੈ ਨਾ, ਪੈਰਾਂ ਦਾ ਬੜਾ ਹਾਂ, ਨਹੀਂ ਨਹੀਂ, ਉਦੋਂ ਤੇਰੀ ਸਪੀਡ ਕਿੰਨੀ?
ਸਾਰੇ ਮੈਚ ਤਾਂ ਭਾਜੀ ਮੇਰੇ ਨਾਲ ਲੱਗਦੇ ਨੇ ਭਾਜੀ।
ਤੇਰੀ ਉਹਦੇ ਨਾਲੋਂ ਅੱਧੀ ਸਪੀਡ ਆ ਹੁਣ ਪਹਿਲੋਂ ਨਾਲੋਂ।
ਹਾਂਜੀ ਭਾਜੀ।
ਤੂੰ ਖੁਸ਼ੀ ਖੁਸ਼ੀ ਨੂੰ ਡਾਜ ਮਾਰਦਾ, ਖੁਸ਼ੀ ਤੋਂ ਭੱਜ ਜਾਂਦਾ, ਉਹ ਸਪੀਡ ਨਹੀਂ ਹੁਣ ਮੰਨ ਮੰਨ ਕੇ ਸੱਟਾਂ ਪਿੱਟਾਂ ਲੱਗ ਜਾਂਦੀਆਂ, ਉਹ ਨਹੀਂ ਰਹਿੰਦੀ।
ਜਦੋਂ ਆਪਰੇਸ਼ਨ ਹੋ ਜਾਂਦਾ, ਤੈਨੂੰ ਪਤਾ ਨਾ, ਬਾਅਦ ਥੋੜਾ ਭਾਜੀ ਵੇਟ ਵੀ, ਪਰ ਉਦੋਂ ਹਲਕਾ, ਹੁਣ ਭਾਰਾ ਹੋ ਗਿਆ।
ਨਹੀਂ, ਉਹ ਭਲਾ
ਵੇਟ ਉਦੋਂ ਹਲਕਾ ਵੀ ਸੀ ਭਾਜੀ ਥੋੜਾ।
ਉਦੋਂ ਭਲਾ ਕੀ ਚੱਕਰ ਹੁੰਦਾ ਵਾ?
ਇੰਜਰੀ ਵੀ ਹੈ ਨਹੀਂ।
ਉਦੋਂ ਭਲਾ ਕੀ ਹੁੰਦਾ, ਇੱਕ ਜਦੋਂ ਆਪਾਂ ਪੂਰੀ ਪੀਕ ਤੇ ਹੁੰਦੇ ਆ ਨਾ, ਉਦੋਂ ਆਪਣਾ ਇੱਕ ਨਾ ਸਰੀਰ ਉੱਥੇ ਚੱਲ ਜਾਂਦਾ। ਉਹ ਮੁੜ ਕੇ ਕੁੜੇ ਜਦੋਂ ਸੱਟਾਂ ਪਿੱਟਾਂ ਲੱਗ ਜਾਂਦੀਆਂ, ਫਿਰ ਢਿੱਲੇ ਪੈ ਜਾਂਦਾ, ਉਹ ਉੱਥੇ ਨਹੀਂ ਜਾਇਆ ਜਾਂਦਾ। ਫਿਰ ਓਨੀ ਆਪਣੇ ਤੋਂ ਮਿਹਨਤ ਨਹੀਂ ਲੱਗਦੀ ਉਹਨੂੰ ਕਵਰ ਕਰਨਾ। ਚੱਲ ਜਾਂਦਾ ਸਰੀਰ, ਇਹ ਨਹੀਂ ਜਾਂਦਾ ਨਹੀਂ।
ਬਾਕੀ ਪਰ ਮਿਹਨਤ ਤੇ ਆ ਭਾਜੀ, ਹਨਾ, ਮਿਹਨਤ ਕਰਨੀ ਪੈਂਦੀ ਬੰਦੇ ਨੂੰ। ਹੁਣ ਸਵੇਰੇ ਉੱਠ ਕੇ ਮਿਹਨਤ ਕਰੋ, ਆਪੇ ਭਾਜੀ ਸਾਰਾ ਕੁਝ।
ਬਿਲਕੁਲ, ਬਿਲਕੁਲ, ਮਾਲਕ ਯਾਰ।
ਮਾਲਕ ਨੇ ਭਾਜੀ ਲਾ ਲੈਣਾ ਬੰਦੇ ਨੂੰ।
ਬਿਲਕੁਲ।
ਨਹੀਂ ਤਾਂ ਪਲੇਅਰ ਭਾਜੀ ਦੇਖ ਲੈ, ਕਈ ਸੱਟਾਂ ਲੱਗ ਜਾਂਦੀਆਂ ਵਾ, ਨਹੀਂ, ਨਹੀਂ। ਖੇਡਦੇ ਨਹੀਂ, ਕਈ ਦੋ ਦੋ ਆਪਰੇਸ਼ਨ ਕਰਾ ਕੇ ਖੇਡੀ ਜਾਂਦੇ ਆ।
ਨਹੀਂ, ਨਹੀਂ।
ਹਨਾ, ਉਹ ਮਾਲਕ ਦੇ ਹੱਥ ਵੱਸ ਹੀ ਆ ਭਾਜੀ।
ਹੁਣ ਉਹ ਤਾਜਾ ਕਾਲੇ ਸੰਘੇ ਵਾਲਾ, ਉਹਦੇ ਕਿੰਨੇ ਦੋ ਵਾਰਾਂ ਲੱਤ ਟੁੱਟੀ ਜਵਾਰੇ ਦੀ ਉਹਦੀ, ਹਨਾ? ਤੇ ਦੋ ਵਾਰਾਂ ਟੁੱਟ ਕੇ ਤੇ ਫੇਰ ਵੇਖ ਲਾ ਬੰਦਾ ਮੈਦਾਨ ਦੇ ਵਿੱਚ ਖੜਨਾ ਬੜਾ ਔਖਾ ਯਾਰ।
ਹਾਂ, ਬੜਾ ਔਖਾ
ਮੈਂ ਇੱਕੋ ਚੀਜ਼ ਹੈ ਕਿ ਪਲੇਅਰ ਦੇ ਸੱਟ ਨਾ ਲੱਗੇ। ਮਾੜਾ ਚੰਗਾ ਚਲੋ
ਮਾੜਾ ਮੈਚ ਲੱਗ ਜਾਵੇ ਭਾਵੇਂ, ਕੋਈ ਚੱਕਰ ਨਹੀਂ।
ਸੱਟ ਨਾ ਲੱਗੇ। ਹੁਣ ਜਿਹੜੇ ਆ ਉਹਨਾਂ ਦੇ ਸੱਟ ਸੁੱਟ ਤੋਂ ਬਚਾਅ ਰਹਿੰਦਾ ਨਾ। ਤੇ ਚਲੋ ਸੱਟਾਂ ਤੇ ਸਾਡੇ ਵੀ ਲੱਗਦੀਆਂ ਨੇ, ਪਰ ਆਪਰੇਸ਼ਨ ਦਾ ਬਚਾਅ ਆ।
ਉਹ ਵੀ ਹੁਣ ਇੰਨੀ ਲੰਮੀ ਭਾਜੀ ਗੋਡੀ ਖੇਡੀ ਜਾਂਦਾ, ਨਾਲੇ ਭਾਈ ਇਹੀ ਆ, ਮਿਹਨਤ ਦੇ ਸਿਰ ਤੇ ਹੀ ਆ, ਖੇਡੀ ਜਾਂਦਾ।
ਮਿਹਨਤ ਜ਼ਰੂਰੀ।
ਤੇ ਭਾਜੀ ਤੇਰੇ ਤੋਂ ਕਦੋਂ ਦੇ ਬੰਦੇ ਕਈ ਹਟ ਗਏ।
ਹੁਣ ਅਸੀਂ 10 ਕੁ ਜਣੇ ਆ ਜਿਹੜੇ ਬਚੇ ਆ।
ਹਾਂ, ਵਾਹ।
10 ਕੁ ਹੀ ਹੋਣੇ ਆ।
ਇੰਨੇ ਕੁ ਹੀ ਆ ਭਾਜੀ।
ਮੇਰੇ ਤੋਂ ਸੀਨੀਅਰ ਆ ਮੰਗੀ ਵੀ, ਪਾਲਾ ਵੀ ਮੇਰੇ ਤੋਂ ਸੀਨੀਅਰ ਹੈ, ਖੁਸ਼ੀ ਵੀ ਮੇਰੇ ਤੋਂ ਸੀਨੀਅਰ ਹੈ ਥੋੜਾ ਬਹੁਤਾ। ਤੇ ਬਸ ਇਹੋ ਹੀ ਰਹਿ ਗਏ ਆ। ਤੇ ਜਾਂ ਲੁੱਦੜ ਆ।
ਹਾਂ, ਜਾਂ ਸੋਹਣ ਭਾਜੀ ਰੁੜਕੀ ਵਾਲਾ।
ਉਹ ਤੇ ਸਦਾ ਬਹਾਰ ਹੀ ਆ। ਉਹ ਤੇ ਸਦਾ ਬਹਾਰ ਹੀ ਆ।
ਸਦਾ ਬਹਾਰ ਹੀ ਆ।
ਉਹ ਤੇ ਭਾਵੇਂ ਜਦੋਂ ਮਰਜ਼ੀ ਲੀੜੇ ਲਾਹ ਲੇ, ਉਹ ਤੇ ਸਦਾ ਬਹਾਰ ਹੀ ਆ ਕੰਮ। ਹੋਰ ਸਾਡੇ ਏਰੀਏ 'ਚ ਤੇ ਹੈਗਾ ਨਹੀਂ ਕੋਈ।
ਸਾਡੇ ਏਰੀਏ ਦਾ ਪੁਲਸੀਆ ਹੋਊਗਾ। ਹਾਂ, ਪੁਲਸੀਆ ਵਾ ਜਾਂ ਲੋਧੀ ਹੈ। ਹਾਂ, ਗਗਨ ਆ, ਗਗਨ ਹੈਗਾ।
ਗਗਨ ਭਾਈ।
ਹਾਂ, ਗਗਨ ਹੈਗਾ। ਇਹ ਵੀ ਲੰਮਾ ਸਾਡੇ ਨਾਲ ਦਾ ਹੀ ਆ। ਹੋਰ ਕਿਹੜਾ ਬੰਦਾ ਹੋਊਗਾ ਸਾਡੇ ਏਰੀਏ ਦਾ? ਜਾਂ ਗਿੰਦਰ ਆ ਮੁੰਡਾ ਭੂਰੇ ਵਾਲਾ, ਬਾਜੂ ਆ, ਤਾਬਾ ਵਾ। ਹਾਂ।
ਸਹੀ ਆ।
ਹਾਂ, ਸਾਰੇ ਖੇਡੀ ਜਾਂਦੇ।
ਕਈ ਭਾਜੀ ਪਲੇਅਰ ਪੁਰਾਣੇ ਸੈੱਟ ਵੀ ਹੋ ਗਏ।
ਹਾਂ।
ਬਾਹਰ ਅੰਦਰ ਅਗਲੇ ਕਹਿੰਦੇ ਚੱਲ ਜਿੰਨੀ ਖੇਡਦੀ ਠੀਕ ਆ।
ਨਹੀਂ, ਨਹੀਂ, ਵਧੀਆ, ਵਧੀਆ। ਹੁਣ ਬਾਹਰ ਵੀ ਸਾਲਾ ਦਿਹਾੜੀਆਂ ਕੀ ਕਰੂ ਕੋਈ ਯਾਰ।
ਸਹੀ ਗੱਲ ਹੈ ਜੀ।
ਕੰਮ ਨਹੀਂ ਹੋਣਾ।
ਹਾਂ ਬਈ, ਕੰਮ ਵਾਕਿਆ ਪਲੇਅਰ ਤੋਂ ਨਹੀਂ ਹੁੰਦਾ।
ਆਪਾਂ ਤੂੰ ਮੱਝਾਂ ਰੱਖ ਲਾ ਦੋ, ਪੱਠੇ ਪਾ ਲਾ, ਤੇ ਤਾਂ ਨਹੀਂ ਰੱਖੇ ਜਾਣਾ। ਚਲੋ ਕੋਈ ਨਹੀਂ, ਹੋ ਤਿਆਰ।
ਠੀਕ ਹੈ।
ਓਕੇ। ਉਹ ਮੈਂ ਕਿਹਾ ਦਾਦਾ ਨਹੀਂ ਮੈਚ ਖੇਡਣਾ ਈ?
ਮੈਂ ਨਹੀਂ, ਉਦਾਂ ਹੀ।
ਮੈਚ ਵਾਲੀ ਆਦਤ ਪਈ ਤੈਨੂੰ ਹੁਣ। ਸ਼ੁਰੂ ਤੋਂ ਫਿਰ ਭਲਵਾਨ ਡਿਆ ਨਾ।
ਭਲਵਾਨੀ ਆ, ਭਲਵਾਨੀ ਨਾ ਤੇ ਖੂਨ ਚ ਭਲਵਾਨੀ ਆ।
ਖੂਨ ਚ ਭਲਵਾਨੀ, ਖੂਨ ਚ ਭਲਵਾਨੀ ਆ।
ਧੰਦਾ ਬੌਸ। ਇਹ ਕਰਨ ਲੱਗਾ?
ਓਏ ਆ ਭਾਜੀ ਦਾਤਰੀ ਵੱਜੀ ਸਵੇਰੇ, ਮੈਂ ਬਾਲ।
ਤੇਰਾ ਭਲਾ ਜੇ ਕਿ ਕੁੜੀਏ, ਦਾਤਰੀ ਵੱਜ ਗਈ ਭਲਵਾਨ ਦੇ ਯਾਰ। ਭਲਵਾਨਾ, ਉਦਾਂ ਮੈਂ ਵੇਖਿਆ ਵੀ ਤੇਰੇ ਨਾ ਸੰਘਰਸ਼ ਜ਼ਿਆਦਾ ਨਾ।
ਸੰਘਰਸ਼ ਜ਼ਿਆਦਾ ਇਹਦਾ। ਸੰਘਰਸ਼ ਜ਼ਿਆਦਾ।
ਭਿੰਦਿਆ।
ਹਾਂਜੀ ਭਾਜੀ।
ਸੰਘਰਸ਼। ਅੱਜ ਆਪਣਾ ਬਲੌਕਰ ਹੈਗਾ ਪ੍ਰਭ ਸੁਰ ਸਿੰਘ।
ਪ੍ਰਭ ਸੁਰ ਸਿੰਘ ਬਲੌਕਰ ਆ।
ਸੰਧੂ। ਪ੍ਰਭ ਸੰਧੂ ਅੱਜ ਬਲੌਕਰ। ਪਹਿਲੋਂ ਹੀ ਕਰਦੇ ਲੱਗੇ ਕੰਮ ਕੈਂਸਲ ਤੇ।
ਹਾਂ।
ਪ੍ਰਭ ਸੰਧੂ ਕਹਿੰਦਾ ਕਿਹੜੀ ਗੱਲੋਂ? ਇਹ ਕਿੱਦਾਂ? ਆਹ ਵਾ ਪੱਟੀ ਕਿ ਦੂਜੀ ਆ? ਕਹਿੰਦਾ ਵੀ ਤੈਨੂੰ 10 ਵਜੇ ਫੋਨ ਕੀਤਾ ਤੇ ਅਗਲੇ ਮੈਨੂੰ ਕਹਿੰਦਾ ਮੈਨੂੰ 1 ਵਜੇ ਕੀਤਾ। ਗੁਰਦੇਵ ਨੂੰ ਹੁਣ ਜਾ ਕੇ ਪੁੱਛਣਾ ਵੀ।
ਪੁੱਛਣਾ ਜਾ ਕੇ ਵੀ।
ਅੱਜ ਗੁਰਦੇਵ ਤੇ ਕਾਰਵਾਈ ਹੋਈ ਨਹੀਂ ਆ। ਦੋਵਾਂ ਘਰਾਂ 'ਚ ਇੱਕ ਘਰ ਤੇ ਕਾਰਵਾਈ ਹੋਈ ਨਹੀਂ ਅੱਜ।
ਉਹਦਾ ਖੂਨ ਹੀ ਨਵਾਂ ਤੇ ਭਿੰਦਿਆ ਉਹ ਕਰਦਾ ਈ ਗੁੱਸਾ।
ਇਹ ਅੱਜ ਇਹ ਝੂਠਾ, ਮੈਨੂੰ ਉਹਨੇ ਫੋਨ ਕਰਤਾ ਉਸੇ ਵੇਲੇ। ਆਂਹਦਾ ਭਲਵਾਨ ਤੁਹਾਨੂੰ ਜਾਣਾ ਪੈਣਾ ਨਾਲ ਭਲਵਾਨ ਦੇ, ਮੈਚ ਆ। ਤੇ 10 ਵੱਜ ਕੇ ਤੇ 8 ਮਿੰਟਾਂ ਮੈਨੂੰ ਫੋਨ ਕੀਤਾ ਕਿ ਮੈਂ ਮੀਰਪੁਰ ਨੂੰ ਫੋਨ ਕਰਤਾ, ਉਹ ਦਵਾਈ ਲੈਣ ਜਾਂਦਾ ਘਰ ਦੇ ਆਪਦੇ ਨਾਲ।
ਅੱਛਾ। ਤੇ ਪਰ ਇਹਨੇ 10 ਵਜੇ ਉਹਨੇ ਫੋਨ ਕੀਤਾ ਤੇ ਇਹਨੇ ਆਪਾਂ ਨੂੰ ਕਿੰਨੇ ਵਜੇ ਕਿਹਾ?
ਤੁਸੀਂ ਪੁੱਛਿਆ ਵਾ, ਤੁਸੀਂ ਪੁੱਛਿਆ ਕਿ ਕਿੰਨੇ ਵਜੇ ਭਿੰਦੇ ਕੀਤਾ, ਕਿ 1:30 ਵਜੇ ਕੀਤਾ ਹੁੰਦਾ।
ਇਹ ਗੱਲ ਵੇਖੀਂ, ਇੱਕ ਇੱਥੋਂ ਵੇਖੀਂ ਕਾਬੂ ਆ ਗਿਆ ਏ। ਮੈਂ ਕਿਹਾ ਕਿ ਘਰੇ ਕਿੰਨੇ ਵਜੇ ਆਇਆ? 2:45 ਵਜੇ। ਹਾਂ। ਤੇ ਆਇਆ 3 ਵੱਜ ਕੇ 15 ਮਿੰਟਾਂ
15 ਮਿੰਟ, ਉਦੋਂ ਮੈਨੂੰ ਗੁਰਦੇਵ ਨੇ ਫੋਨ ਕੀਤਾ, ਭਿੰਦਾ ਘਰੇ ਆਇਆ, ਉੱਠ ਪੋ ਵਾਲਾ।
ਇੰਡੀਕੇਟਰ ਜੇ ਤੇਰੇ ਜਗ੍ਹਾ ਤੇ ਮੋਟਰਸਾਈਕਲ ਲੱਗਦਾ ਵੇ। ਆ ਜਾ ਇਹਨੂੰ, ਆ ਜਾ ਉਰੇ ਨੂੰ।
ਸੋਡਾ ਦੀ ਇਹ ਵੇਖਣ ਗਿਆ ਮੈਚ।
ਇਹਨੇ ਕਿਤੇ ਉਦੋਂ ਕੈਂਚੀਆਂ ਫੜਾਈਆਂ ਕਿਤੇ।
ਮੈਂ ਬਿੱਟੂ ਦੀ ਕੈਂਚੀ, ਕਿਸੇ ਬੰਦੇ ਨੇ ਬਿੱਟੂ ਦੀ ਕੈਂਚੀ ਨਹੀਂ ਫੜੀ, ਕਿਸੇ ਬੰਦੇ ਨੇ ਵੀ ਬਿੱਟੂ ਦੀ। ਇਹਨੇ ਕੈਂਚੀ ਫੜੀ ਬਈ।
ਜੰਗ ਏ
ਬਿੱਟੂ ਨੇ ਹੱਥ ਛੱਡ ਕੇ ਏਦਾਂ, ਉਹਨੇ ਪੰਪ ਮਾਰ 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 ਨਿੱਕਰ ਚ ਲੈ ਗਏ। ਇੰਗਲੈਂਡ ਸੀ ਵੀ ਉਹ, ਇੰਗਲੈਂਡ ਨਾ।
ਇੰਗਲੈਂਡ ਬਾਹਲਾ ਤਕੜਾ ਖੇਡਿਆ।
ਬਹੁਤ ਤਕੜਾ ਖੇਡਿਆ ਇੰਗਲੈਂਡ। ਉਦੋਂ ਤਾਂ ਹੀ ਉਹਦੀ ਮਾਲਕ ਨਾਲ ਬੜੀ।
ਉਦੋਂ ਪਤਾ ਕੀ ਚੱਕਰ ਹੁੰਦਾ ਸੀ, ਉਦੋਂ ਬੁਨਿਆਦੀ ਜਾਫੀ ਉਹ ਜਿਹੜਾ 6-7 ਜੱਫੇ ਪਾਉਂਦਾ ਸੀ। ਹੁਣ ਬੁਨਿਆਦੀ ਉਹ ਜਿਹੜਾ ਦੋ ਜੱਫੇ ਇੱਥੇ ਗੇਮ ਆਪਣੀ ਰਹਿ ਗਈ ਆ ਦੋਵਾਂ ਤੇ।
ਦੋ ਜੱਫੇ ਪਾਉਂਦਾ।
ਉਹਦੇ ਕੱਲਾ ਕੱਲਾ ਮੈਚ ਜਿਤਾ ਦਿੰਦਾ ਸੀ ਤੇ ਕੱਲੇ ਕੱਲਿਆਂ ਨੇ 7 8 8 ਜੱਫੇ ਲਾ ਲਾ ਕੇ ਮੈਚ ਜਿਤਾਏ। ਹੁਣ ਤੇ ਮੇਰੇ ਹਿਸਾਬ ਨਾਲ 4 ਜੇ ਜਾਫੀ ਜੱਫੇ ਲਾ ਤੇ ਟੀਮ ਜਿੱਤ ਜਾਂਦੀ। ਹੁਣ ਇੱਕ ਬੰਦਾ ਟੀਮ 'ਚ ਤਕੜਾ ਹੋਵੇ ਨਾ ਤੇ ਉਹ ਟੀਮ ਸਿਰੇ ਦੀ ਆ।
ਸਿਰੇ ਦੀ ਆ।
ਹੁਣ ਇੱਕ ਰੇਡਰ 12 ਕੌਡੀਆਂ ਪਾ ਕੇ 11 ਨੰਬਰ ਲਿਆ ਤੇ ਉਹਨੂੰ ਕੋਈ ਦੁਨੀਆ ਦੀ ਟੀਮ ਹਰਾਉਣ ਵਾਲੀ ਨਹੀਂ ਹੈਗੀ।
ਹੂੰ
ਉਦੋਂ ਸਾਲੇ ਸਾਰੇ ਰੇਡਰ ਤਕੜੇ ਹੁੰਦੇ। ਉਦੋਂ ਪਤਾ ਕੀ ਹੁੰਦਾ ਸੀ, ਜਾਫੀ ਸਾਰੇ ਗਾੜੀ ਹੋ ਕੇ ਲੱਗਦੇ।
ਹੂੰ।
ਹੁਣ ਤੇ ਸਾਡੇ ਮਾਝੇ ਵਾਲੇ ਲੱਤਾਂ ਫੜਨ ਲੱਗ ਪਏ।
ਇਹ ਜਾਫੀ ਵੀ ਸਾਰੇ ਵੱਡੇ ਸੀ ਵੀ, ਵੱਡੇ ਵੱਡੇ ਸੀ। ਹੁਣ ਤਾਂ ਨਿੱਕੇ ਨਿੱਕੇ ਆ, ਸ਼ਰਲੀਆਂ ਹੀ ਆ, ਤੇਜ਼ ਜਿਹੇ ਆ ਜਾਫੀ ਰੇਡਰ ਤਾਂ ਹੱਥ ਲੱਗ ਢੇਰੀ ਤੇ
ਨਹੀਂ ਹੁਣ ਤੇ ਜਿਸ ਤਰ੍ਹਾਂ ਮੰਨ ਕੇ ਤੁਹਾਡਾ ਤੇ ਮਾਲਵਾ ਤੇ ਖਤਮ ਆ ਜਿਹੜੇ ਹਿਸਾਬ ਨਾਲ ਉਹ ਕਬੱਡੀ ਕਰਾਉਂਦਾ ਹੈ ਨਾ, 4-4 ਨੰਬਰ, 3-3 ਨੰਬਰ, ਤੇ ਕਿਹੜੇ ਉਧਰੋਂ ਭੈਣ ਚੋ ਸੁਖਬੀਰ ਸਰਾਂ ਵਾਲਾ ਜੰਪ ਹੋਊਗਾ।
ਖਤਮ ਮਾਲਵਾ ਹੂੰ। ਨਹੀਂ ਜਾਣਾ ਸੀ ਫਿਰ।
ਰੋਏ ਜਵਾਕ ਸਾਡੇ ਕੋਲ, ਕਹਿੰਦੇ ਭੈਣ ਚੋਦ 4 ਨੰਬਰ ਦਿੱਤੇ ਆ ਸਾਡੀ ਭੈਣ ਚੋਦ ਅਸੀਂ ਐਡੀ ਦੂਰੋਂ ਆਏ ਆ ਤੇ ਸਾਨੂੰ ਕਿਰਾਇਆ ਵੀ ਨਹੀਂ ਦਿੱਤਾ।
ਹੂੰ।
ਤੇ ਕੀ ਕਬੱਡੀ, ਕਾਹਦੀ ਕਬੱਡੀ ਉਹ ਔਖਾ ਆ।
ਨਹੀਂ ਗੱਲ ਤਾਂ ਸਹੀ ਆ। ਕੱਲ ਹੀ ਨਾ ਜਵਾਕਾਂ ਮੈਂ ਤਿੰਨ ਤਿੰਨ ਪੁਆਇੰਟ ਦਾ ਟਾਈਮ
ਹੁਣ ਤੂੰ ਸਾਰਾ ਮਾਝਾ ਕਿਦੋਂ ਦਾ ਤੂੰ ਲੱਗਾ ਇੱਥੇ ਖੇਡਣ ਦਿਆ, ਜੇ ਤੂੰ ਆਪਦੇ ਪਿੰਡ ਗਏ ਤੇਰਾ ਐਡਾ ਕੁ ਮੂੰਹ ਨਿਕਲਿਆ ਹੋਣਾ।
ਹਾਂ ਲੱਗਾ। ਹਾਂ, ਛੇਤੀ ਜਾਂਦਾ ਨਿਕਲਿਆ ਨਹੀਂ। ਹਾਂ
12 ਮਹੀਨੇ ਮਾਝਾ ਹੀ ਸੰਭਾਲਦਾ ਸਾਰੇ ਪਲੇਅਰਾਂ ਨੂੰ।
ਹਾਂ, ਮਨੀ ਮਾਝਾ। ਹਾਂ।
ਤੁਸੀਂ ਹੁਣ ਚੱਲਣੇ ਤੁਹਾਡੇ ਮੈਚ ਉੱਧਰ ਹਨਾ, ਸਾਰਾ ਸਿਆਲ ਬੰਦ, ਗਰਮੀਆਂ ਬੰਦ, 3 ਮਹੀਨੇ ਚੱਲਦੇ ਤੁਹਾਡੇ ਮੈਚ।
ਹਾਂ ਹਾਂ, ਚੱਲਣੇ। ਹਾਂ ਯਾਰ। ਹੂੰ
3 ਮਹੀਨੇ 'ਚ ਕਿਹੜਾ ਪਲੇਅਰ ਆ ਇੱਥੇ?
ਹੂੰ।
12 ਮਹੀਨੇ ਚੱਲਣੇ।
ਨਾ ਟਾਈਮ ਹੀ ਤੇ 20 5 20 15 ਬਾਈ 15 ਮਿਲਦਾ ਵੀ ਟੱਚ ਬੰਦਾ ਖੁੱਲੇ ਲੈਂਦਾ, ਰੇਡਰ ਵੀ ਰੇਡਰ ਵਧੀਆ ਬੰਦਾ।
ਹਾਂ ਭਲਵਾਨ ਜੀ ਬੰਦਾ
ਹਾਂ, ਥੋੜਾ ਰੇਡਰ ਦਾ ਤੇਜ਼ ਪਾਲਾ ਇਹ ਆਹੀਂ ਉੱਠ ਪਿਆ ਰੇਡਾਂ ਪਾ ਪਾ ਕੇ।
ਇਹ ਭਲਵਾਨ ਜੀ ਕਿੰਨੇ ਮੈਚ ਨੇ ਹਰਾਏ ਸਾਨੂੰ ਤੇ ਕਿੰਨੇ।
ਹਾਂ, ਇੱਕ ਤੇ ਹਰਾਏ ਵੀ ਆ ਬਾਬੀ ਦਾ ਡਰ ਵੀ ਬਹੁਤ ਮੰਨਦਾ ਨਹੀਂ ਅੱਜ ਕੱਲ੍ਹ ਜਵਾਕ ਆ, ਉਹ ਸੁਣਦੇ ਨਹੀਂ ਤਾਂ।
ਹਾਂ
ਤੇ ਉਦੋਂ ਆਪਾਂ ਮੈਂ ਕਿੱਥੇ ਸੀ ਨਾ ਪੂਲਾ ਗਰਾਊਂਡ ਜਾਈਗਾ ਤੂੰ ਬੋਲਿਆ ਕਹਿੰਦਾ ਜੱਫੇ ਪਾ ਦੇ, ਲਗਾਤਾਰ ਕਬੱਡੀਆਂ ਪਾਉਣ ਲੱਗ ਪਿਆ ਲਗਾਤਾਰ ਵੀ ਮੈਂ ਆਪਦੇ ਜੱਫੇ ਲਕੋਲਾਂ ਜਿਹੜੇ ਮੈਨੂੰ ਲੱਗੇ ਆ।
ਉਹ ਯਾਰ ਭਲਾ ਹੀ ਆ, ਇੱਕ ਚੀਜ਼ ਹੁੰਦੀ ਜੇ ਹੁਣ ਨਹੀਂ ਪਾਉਣੀਆਂ ਸਾਲੀਆਂ ਪਾਉਣੀਆਂ ਕਦੋਂ ਆ?
ਨਹੀਂ। ਹਾਂ, ਪਾਉਣੀਆਂ ਕਦੋਂ। ਹਾਂ।
ਚੈਨ ਚ ਤੇ ਮੈਂ ਹੁਣ ਅਜੇ ਨਹੀਂ ਨਿਕਲਦੇ ਅਸੀਂ, ਤੇ ਇਹਨਾਂ ਨੇ ਕਦੋਂ ਕਰਨਾ?
ਹੂੰ ਹੂੰ
ਹੁਣ ਹੀ ਕਰਨਗੇ ਫਿਰ ਕੀ, ਕਦੋਂ ਕਰਨਗੇ ਕੁਛ?
ਹਾਂ, ਇਹ ਗੱਲ ਤਾਂ ਸਹੀ ਹੈ।
ਜਵਾਨੀ ਜੇ 20 ਸਾਲਾਂ 'ਚ ਬੰਦਾ ਫੜਿਆ ਜਾਵੇ ਤਾਂ ਉਹ ਬੰਦਾ ਨਹੀਂ। 20 ਸਾਲਾਂ 'ਚ ਤੇ ਪਿੱਛੇ ਮਿੱਟੀ ਉੱਡਦੀ ਦਿਖੇ।
ਹਾਂ, ਓਕੇ, ਹਾਂ, ਇਹ ਗੱਲ ਸਹੀ ਹੈ।
ਜਦੋਂ ਮੱਤਾ ਕਹਿੰਦੇ ਪੂਰਾ ਫਿੱਟ ਸੀ ਨਾ, ਤੇ ਪਹਿਲੇ ਵਾਰ ਮਿੱਟੀ ਤਾਂ ਵੱਜਦੀ ਹੁੰਦੀ ਜਾ ਕੇ, ਕੋਠੇ ਤੱਕ ਵੱਜ ਜਾਂਦੀ ਮਿੱਟੀ।
ਹਾਂਜੀ।
ਹੁਣ ਕੌਣ ਯਾਰ?
ਇੱਕ ਮੈਨੂੰ ਤੇਰੀ ਗੱਲ ਹੋਰ ਸਹੀ ਲੱਗੀ ਵੀ ਜਿਵੇਂ ਆਹ ਇਹ ਚ ਕੋਈ ਕਰਨੀ ਕੁਰਨੀ ਨਹੀਂ ਹੁੰਦੀ।
ਨਾ ਨਾ
ਹਾਂ, ਇਹ ਤਾਂ ਆਪਣਾ ਆਪਣੇ ਹੱਥ ਮਾਰ ਕੇ ਫੜ ਲਿਆ। ਆਪਾਂ ਵੀ ਹਰਿਆਣੇ ਹਰਿਆਣੇ ਦਾ ਮੈਚ ਸੀ ਆਪਣਾ ਉਧਰ।
ਯਾਰ ਗੱਲ ਸੁਣ, ਜਦੋਂ ਜਾਨ ਹੋਵੇ ਬੰਦੇ 'ਚ ਕੰਨੀਆਂ ਵੇਂਦਾ ਬੰਦਾ ਢੇਰੀ, ਜਦੋਂ ਅਸੀਂ ਢੇਰੀ ਖੇਡਦੇ ਹੁੰਦੇ, ਢੇਰੀ ਵਾਲੀ ਕਿਹੜੀ ਕੰਨੀ ਹੁੰਦੀ ਸੀ, ਐਦਾਂ ਬੰਦੇ ਦੇ ਗਾੜੀ ਹੋਣਾ ਠਾਹ ਦੇ ਮੁੱਕੀ ਲੈ ਮੁੱਕੀ।
ਹਾਂ ਭਾਈ ਪਿੰਡ ਟੱਕਰ।
ਉਦੋਂ ਗੋਡਾ ਵੱਜ ਗਿਆ ਇੱਥੇ, ਉਹ ਇੱਥੇ ਆਹ ਚੀਜ਼ ਇੱਥੇ ਗਈ, ਉਦੋਂ ਜ਼ਿਆਦੀ ਹੋ ਗਈ, ਉਦੋਂ ਤੇ ਕਰੈਕ ਹੋ ਗਈ ਸੀ ਤੇ ਹੱਡੀ ਨਾਲੋਂ ਜਿੱਦਾਂ ਵੀ ਮਾੜੀ ਜਿਹੀ ਪਸਲੀ ਤਿੜਕ ਜਾਂਦੀ ਹੈ ਨਾ, ਉਹ ਚੀਜ਼ ਹੋ ਗਈ।
ਹਾਂ, ਉਦੋਂ ਕਾਫੀ ਹੋ ਗਿਆ ਸੀ ਕੰਮ। ਉਦੋਂ ਸਾਹ ਹੀ ਨਹੀਂ ਆਉਂਦਾ ਰਾਤ ਮੁੜ ਕੇ। ਉਹ ਸਭ ਲਾਸਟ ਤੇ ਪੂਰਾ ਕੰਮ ਉੱਥੇ।
ਚਲੋ ਕੋਈ ਨੀ, ਇਹ ਮੁੱਕਣਾ ਚੱਲੀ ਜਾਣਾ।
ਆਹੋ,
ਕਦੋਂ ਦਾ ਮੇਰੇ ਤੁਹਾਨੂੰ 20 ਸਾਲ ਹੋ ਗਏ ਚੱਲੀ ਜਾਂਦਾ।
ਹੋ ਗਿਆ।
ਹਾਂ।
ਮਹਾਰਾਜ ਤੰਦਰੁਸਤੀ ਰੱਖੇ। ਕਈ ਵਾਰ ਨਾ ਜੱਫਿਆਂ ਤੋਂ ਉੱਤੇ ਗੱਲ ਲੰਘ ਜਾਂਦੀ ਹੈ। ਕਈ ਵਾਰ
ਗਰਾਊਂਡ ਸੈੱਟ ਚਾਹੀਦੀ ਇੱਕ ਤੇ ਯਾਰ, ਪਹਿਲੀ ਗੱਲ ਪਲੇਅਰਾਂ ਵਾਸਤੇ।
10,000।
ਗਰਾਊਂਡ ਮਾੜੀ ਹੈ,
ਹੁਣ ਕੱਲ ਗੱਗੀ ਖੇਡਿਆ ਨਹੀਂ ਫਿਰ।
ਹੈਲੋ।
ਗਰਾਊਂਡ ਮਾੜੀ।
ਗੱਗੀ ਮੇਰੇ ਖਿਆਲ ਪਹਿਲਾਂ ਖੇਡਿਆ ਮਾੜਾ ਚੰਗਾ।
ਆਹੋ, ਬੰਬੀ ਤੇ ਆਵੇ ਆ।
ਕੱਲ ਵੀ ਨਾ ਗਰਾਊਂਡ ਬੜੀ ਮਾੜੀ,
ਮੈਂ ਬੂਟਾ ਗਿਆ ਨਾ ਕੱਲ।
ਆ ਗਏ ਜੀ, ਆ ਗਏ ਜੀ, ਆ ਗਏ,
ਪੱਕੀ ਗਰਾਊਂਡ ਦੇ ਵਿੱਚ ਨਾ ਤੇਗਾ ਮਾਰਨ ਨੂੰ ਜੀ ਨਹੀਂ ਕਰਦਾ।
ਆ ਹੀ ਆ ਗਏ ਯਾਰ।
ਹੁਣ ਯਾਰ ਬੱਚੇ ਉਹ ਤੇ ਜਿਹੜੇ ਹੁਣ ਰੇਡਰ ਆ, ਉਹ ਉਹਨਾਂ ਦੀ ਉਮਰ 19 19 ਸਾਲ ਆ ਤੇ ਉਹ ਜਿਸ ਤਰ੍ਹਾਂ ਮਰਜ਼ੀ ਐ ਘੁੰਮ ਜਾਂਦੇ ਆ। ਹੁਣ ਮੰਨ ਕੇ ਚੱਲ ਅਗਲੇ ਬੰਨੇ ਡਰ ਆਉਂਦਾ ਜਦੋਂ ਥੱਲੇ ਲੱਗੀਦਾ।
ਇਹ ਪਸੀਨਾ ਪਕੜ ਜੋ ਨਿਕਲ ਜਾਂਦਾ ਸਾਲਾ, ਗੋਡਾ ਵੱਜਣਾ ਜਾਂ ਮੋਢਾ ਵੱਜਣਾ ਆਪਣਾ।
ਹਾਂ ਨਹੀਂ, ਮੈਂ ਜਦੋਂ ਜਾਣਾ ਤੇਗਾ ਲੈ ਕੇ ਐ ਜਾਣਾ, ਮੈਂ ਮੇਰਾ ਆਹ ਗੋਡਾ ਥੱਲੇ ਵੱਜਣਾ ਹੀ ਵੱਜਣਾ ਐ ਰੋ ਥੱਲੇ, ਕਿਉਂਕਿ ਇਹਨੂੰ ਲੈ ਕੇ ਤੇ ਮੈਂ ਜਾਣਾ ਬੰਦੇ ਵੱਲ ਨੂੰ ਤੇ ਇਹਨੇ ਥੱਲੇ ਵੱਜਣਾ ਹੀ ਵੱਜਣਾ।
ਉਹ ਉਹਦਾ ਰੌਲਾ ਨਹੀਂ ਆ।
ਯਾਰ ਉਰੇ ਹੀ ਫਾਟਕ ਤੋਂ ਪਿੱਛੇ ਹੀ ਵਾਵਾ, ਤੁਸੀਂ ਗਾਂਹ ਲੰਘ ਗਏ ਕਿੱਥੇ?
ਉਹ ਅੱਧਾ ਘੰਟਾ ਉਹ ਲਾਈਵ ਬੜਾ ਅੱਧਾ ਘੰਟਾ ਉਸੇ ਕੋਲ ਰਹੇ ਆ।
ਨਹੀਂ, ਮੈਂ ਹੁਣ
ਨਹੀਂ,
ਹੁਣ ਮੰਨ ਕੇ ਚੱਲ ਕਿ ਆਪਾਂ
ਉਹ ਤਾਂ ਭਾਈ
ਆਹੋ, ਜਹਾਂਗੀਰੀ ਹਲੇ, ਜਹਾਂਗੀਰ ਤੋਂ ਥੋੜਾ ਜਿਹਾ ਗਾਂਹ ਜਾ ਕੇ।
ਦੇ ਉਹ ਜਿਹੜੇ ਲਾਗੇ ਲਾਗੇ ਪਲੇਅਰ ਕੋਈ 10 ਕਿਲੋਮੀਟਰ 15 ਦੇ ਆ, ਨਾਲੇ ਜਿਮ
ਉਹ ਤੇ ਜਾਣ ਕੇ ਮੈਂ ਤਾਂ ਉਹ ਦੇਣਾ ਉਹਨਾਂ ਦਾ ਕੋਚ ਨੂੰ। ਮੈਂ ਉਹਨੂੰ ਕਿਹਾ ਦੇਖ ਉਸਤਾਦ ਤੂੰ
ਹਾਂ,
ਜੁਮ ਲਾ ਜਾ ਕਰੂ, ਨਾਲੇ ਖਾੜਾ ਖੂੜਾ ਘੋਲ ਘਾਲ ਜਾਇਆ
ਕੌਡੀ ਖੇਡੀ
ਇੱਟਾਂ ਵਾਲਾ ਪਿਆ ਵੀ ਲਾਈਟਾਂ ਲੂਟਾਂ ਜਗਦੀਆਂ, ਗੱਡੀਆਂ ਲੱਗੀਆਂ ਬੰਬੀ ਤੇ, ਇਹ ਵੇਖ ਲਈ।
ਕਰੂ, ਮਿਹਨਤ ਮੁਹਨਤ ਲਾ ਜਾ ਕਰੂਗਾ, ਨਾਲੇ ਜਿੱਦਣ ਵਿਹਲੇ ਹੋਏ 10 ਦੋਸਤ
ਹਨਾ, ਆਪਣਾ
ਇੱਧਰਲੇ
ਤਿਆਰ ਕਰ।
ਬੰਦਾ ਭਰਾ ਤੂੰ ਜੇ ਕੌਡੀ
ਹੱਥ, ਖੱਬੇ ਹੱਥ ਹੀ ਆਪਣੇ ਪਿੰਡ ਨੂੰ ਆਉਂਦੇ।
ਐ ਨਹੀਂ ਨਾ ਕਿ ਬੰਦੇ ਦਾ ਮਾਹੌਲ ਬਣ ਜਾਂਦਾ
ਆਹੋ, ਫਾਟਕ
ਜਾਫੀ ਫੜਿਆ, ਮੈਂ
ਮਿਹਨਤ ਲਾਉਣ ਤੋਂ, ਜਦੋਂ
ਨਾਲ ਚਲੋ। ਤੁਸੀਂ ਕਿੱਧਰ ਚੱਲੇ?
ਸਟਰਗਲ ਕਰਦਾ, ਮੈਂ ਜਾਫੀ ਘੁਮਾ ਕੇ ਪੰਪ ਮਾਰਨਾ, ਮੈਂ ਜਾਫੀ ਘੁਮਾਉਣਾ
ਮਾਹੌਲ ਬਣ ਗਿਆ, ਗੱਲਾਂ ਸਿੱਖ ਲਈਆਂ ਤੇ ਆਪੇ ਪਲੇਅਰ ਬਣ ਗਿਆ,
ਤੁਸੀਂ ਕਿੱਥੇ?
ਜਦੋਂ ਚੱਲ ਕੈਂਚੀ ਵਿੱਚ
ਮੈਂ
ਮਾਹੌਲ ਹੀ
ਮੈਂ
ਜਹਾਂਗੀਰ ਤੇ ਇੱਧਰ ਪਿੰਡ ਵਾਲੇ
ਬਣਾਉਣਾ ਪੈਂਦਾ।
ਕਿਹਾ ਮੇਰੇ ਵੱਲੋਂ ਬਾਹਰ ਲੱਗ ਗਿਆ ਜਾਫੀ, ਉਹ ਰੈਫਰੀ ਦਾ ਡਿਸੀਜਨ ਹੁੰਦਾ ਦੇਣਾ।
ਜੇ।
ਕਿੱਦਾਂ?
ਲਾਸਟ ਰੇਟ ਦੀ ਗੱਲ ਕਰਨੇ ਆ।
ਲਾਸਟ ਰੇਡ ਹੀ ਹਾਂ, ਮੈਂ ਤੇ ਜਾਫੀ ਨੂੰ ਘੁਮਾਉਣਾ ਹੀ ਆ।
ਥੋੜਾ ਜਿਹਾ ਤੁਰੇ ਵੇ, ਸੱਜੇ ਹੱਥ ਜੇ ਆ, ਸੱਜੇ ਹੱਥ ਬੰਬੀ ਜੇ।
ਹਾਂ
ਮੈਂ ਸਟਰਗਲ ਕਰਦਾ ਸੀ ਨਾ, ਸਟਰਗਲ, ਉਹਦਾ ਹੱਥ
ਉਹ ਸੰਨੀ ਬਾਹਰ ਨਿਕਲ ਗਿਆ ਸੀ,
ਆ ਸੱਜੇ ਹੱਥ ਤਿੰਨ ਗੱਡੀਆਂ ਲੱਗੀਆਂ ਵਾ
ਬਾਹਰ ਲੱਗ ਗਿਆ।
ਲੱਤ ਨਿਕਲ ਗਈ ਉਹਦੀ ਕਰਨੀ
ਉਹ ਮੈਂ ਕਿਹਾ ਉਸਤਾਦ ਉਹ ਤਾਂ ਸਟਰਗਲ ਕਰਦਾ, ਮੈਂ ਕਿਹੜਾ ਉਹਨੂੰ ਜਾਫੀ ਨੂੰ ਭਾਈ ਘੁਮਾਉਣਾ ਹੁੰਦਾ ਰੇਡਰ ਨੂੰ ਹਮੇਸ਼ਾ, ਕਿਉਂਕਿ ਉਹਨੇ ਆਪਦਾ ਜ਼ੋਰ ਮਾਰਨਾ ਭੱਜਣ ਲਈ।
ਇੱਥੇ ਪਏ ਤੇ ਵੀ, ਤੇ ਇੱਕ ਸਕਾਰਪੀਓ ਨੋਵਾ ਗਾੜੀ ਲੱਗੀ ਆ ਜੀ ਉੱਥੇ। ਨਹੀਂ ਆ, ਨਹੀਂ ਨਹੀਂ, 10 ਜਾਣੇ ਬਸ ਆਏ।
ਕਿੰਨੇ 8 ਸਾਲਾਂ ਦਾ ਪਹਿਲਵਾਨ ਬਣਨਾ ਹੀ ਹੈਂ? Frandipuria ਤੇ ਬਣ ਗਿਆ ਨਿੱਕਾ ਦਾਦਾ ਨਹੀਂ। ਕੀ ਨਾਂ ਕੀ ਹੈ? ਐਸ਼ਵੀਰ ਸਿੰਘ। ਇਹ ਨਾ ਜਵਾਕਾਂ ਦੇ ਕੁੜੀ ਦਾ ਨਾਂ ਤੇਰਾ ਚਾਹੀਦਾ ਜੱਗਾ ਜੱਟ ਹੈਂ, ਦਾਦਾ ਨਹੀਂ। ਹੋਰ ਜੋਰਾ ਰੱਖ ਦਈਏ ਨਾਂ ਤੇਰਾ ਕਿ ਜੱਗਾ ਜੱਟ? ਉਹ ਬਲੌਗ ਦੇ ਵਿੱਚ ਵੇਖ ਲਈ ਹੁਣ, ਜੱਗਾ ਜੱਟ ਕਿਹਾ ਕਰਨਾ ਤੈਨੂੰ, ਘਰਦਿਆਂ ਨੂੰ ਵੀ ਮੈਨੂੰ ਜੱਗਾ ਕਿਹਾ ਕਰੋ, ਠੀਕ ਹੈ? ਹੋਰ ਜੋਰਾ ਤੇ ਇੱਕ ਦਾ ਨਾਂ ਪਤਾ ਨਹੀਂ ਕੀ ਰੱਖਿਆ ਸੀ, ਦਲੀਪਾ, ਪਤਾ ਨਹੀਂ ਕੀ ਇਦਾਂ ਦਾ ਨਾਂ ਰੱਖਿਆ ਸੀ ਉਹਨੇ।
ਹੂੰ ਹਾਂ।
ਨਹੀਂ ਵਧੀਆ
ਆਹੋ ਪੁਰਾਣੇ ਨਾਂ
ਭਲਵਾਨ ਜੀ, ਮੈਂ ਆਪ ਆਪਣੇ ਮੁੰਡੇ ਦਾ ਨਾਂ ਜੋਰਾ ਰੱਖਿਆ ਤੇ ਬਾਹਰ ਮੇਰੇ ਭਰਾ ਦੇ ਮੁੰਡਾ ਆਇਆ ਆਸਟ੍ਰੇਲੀਆ, ਮਹੀਨਾ ਕੁ ਹੋ ਗਿਆ, ਤੇ ਮੈਂ ਕਿਹਾ ਕੋਈ ਸੀਟੂ ਸੂਟੂ ਚ ਨਾਂ ਨਾ ਰੱਖਦੀ ਓਏ।
ਜੋਰਾ ਵਧੀਆ। ਆਹਾ
ਮੈਂ ਲੇਤੇ ਨਾਮ ਮੈਂ ਸਿਲੈਕਟ ਕਰ ਲਾ, ਅਰਜਨ ਰੱਖਿਆ ਨਾਂ।
ਹਾਂ ਹਾਂ, ਅਰਜਨ ਵਧੀਆ।
ਹਾਂ ਕੁੜੇ ਨਾ।
ਦੱਸ ਦੇਣੀ ਜੇ ਇਹ ਤਾਂ ਚਲੋ ਹੁੰਦੇ ਆ। ਭਲਵਾਨ ਜੀ, ਆਪਣਾ ਚੌਂਕੀ ਝਗੜਾ ਹੋ ਗਿਆ।
ਹਾਂ
ਪਹਿਲੋਂ ਨਾਲ ਦੇ ਦਾ ਕਹਿੰਦਾ ਕੀ ਨਾਂ, ਕਹਿੰਦਾ ਸੰਤਾਜਵੀਰ ਸਿੰਘ।
ਹਾਂ
ਮੁੜ ਕੇ ਮੇਰੀ ਵਾਰੀ ਕਹਿੰਦਾ ਤੇਰਾ ਕੀ? ਮੈਂ ਕਿਹਾ ਸਰਮਖਪਾਲ ਸਿੰਘ।
ਹਾਂ
ਕਹਿੰਦਾ ਗੁਰੂਆ ਉੜੇ ਆੜੇ ਦਾ ਕੋਈ ਅੱਖਰ ਰਹਿ ਨਹੀਂ ਤੁਹਾਡੇ ਨਾਮ ਆ, ਚੈੱਕ ਲਾ ਲਾ।
ਆਹੋ,
ਹਾਂ, ਮੁੰਡੇ ਦੋਵਾਂ ਚੌਵਾਂ ਕਿੱਲਿਆਂ ਵਾਲੇ ਆ।
ਦੋ ਚਾਰ ਕਿੱਲੇ ਆਪਣੇ ਜੱਟਾਂ ਕੋਲ ਪੈਲੀ ਵੀ ਕਿੰਨੀ ਕੁ, ਕੋਈ ਵਿਰਲਾ ਬਣ ਜਾ। ਆਪਣੇ ਪਿੰਡ, ਸਾਡਾ ਪਿੰਡ ਕਿੱਡਾ ਵੱਡਾ ਤੇ ਜੱਟਾਂ ਦੇ ਘਰ ਜਿੰਨੇ ਕੁ ਹੈਗੇ, ਕਿੰਨੀ ਕੁ ਪੈਲੀ ਕਿੰਨੂੰ ਹੁੰਦੀ, ਦੋ ਦੋ ਤਿੰਨ ਤਿੰਨ।
ਆਪਣੇ। ਕਿਸੇ ਤੋਂ ਨਹੀਂ ਜਿਹੜੇ ਪਲੇਅਰ ਆ ਨਾ ਕੋਈ ਵੀ, ਜੇ ਅਸੀਂ ਵੀ ਪਲੇਅਰ ਆ, ਸਾਰੇ ਪਲੇਅਰ ਨਾਰਮਲ ਘਰਾਂ ਦੇ ਹੁੰਦੇ।
ਹਾਂ ਹਾਂਜੀ।
ਜਿਵੇਂ ਅਸੀਂ ਆਪਦਾ ਪੁਰਾਣਾ ਸੰਘਰਸ਼ ਵੇਖੀ, ਕਿੱਥੋਂ ਉੱਠ ਕੇ ਕਿੱਥੋਂ ਤੱਕ ਗਏ ਆ, ਮਿਹਨਤ ਕੀਤੀ ਆ।
ਹਰ ਕੋਈ ਕਿਸੇ ਦੀ ਵੀ ਗੁੱਡੀ ਚੜੀ ਹੁੰਦੀ ਹੈ ਨਾ, ਉਹਦੀ ਪਿਛਲੀ ਮਿਹਨਤ ਵੇਖੋ ਕਿ ਮਿਹਨਤ ਕਿੰਨੀ ਕੀਤੀ, ਕਿੱਥੋਂ ਤੱਕ ਕਿੱਦਾਂ ਆਇਆ। ਹੁਣ ਸਕਸੈਸ ਤੇ ਬੰਦਾ ਹੋ ਸਕਦਾ ਜਿਹੜਾ ਬੰਦੇ ਦੇ ਨਾ ਟਾਈਮ ਹੁੰਦਾ ਵੀ ਜਦੋਂ ਮੰਨ ਕੇ ਚਲੋ ਆਪਾਂ 10ਵੀਂ ਕਰ ਲਈ ਆ, 16-17 ਸਾਲਾਂ ਦੇ ਬਾਅਦ ਚ ਉਦੋਂ ਬੰਦਾ ਸੈੱਟ ਹੋਣ ਦੇ ਦਿਨ ਹੁੰਦੇ ਬੰਦੇ। ਉਹ ਚਾਹੇ ਗੇਮ ਵੱਲੇ ਆ ਜੇ ਜਾਂ ਹੋਰ ਕਿਸੇ ਬੰਨੇ ਚੱਲ ਜੇ ਜਾਂ ਬਾਹਰ ਚੱਲ ਜੇ ਜਾਂ ਕੋਈ ਵੀ ਆਪਦਾ ਕਿੱਤਾ ਕਰ ਲੇ।
ਇੱਕ ਹੀ ਕੰਮ ਹੋਣਾ।
ਹਾਂ, ਇੱਕ ਕੰਮ ਹੋਣਾ, ਡਬਲ ਕੰਮ ਥੋੜੀ ਹੋਣਾ।
ਹਾਂ।
ਹਾਂ, ਬੰਦਾ 10 ਸਾਲ ਖੇਡੂਗਾ ਨਾ, 10 ਤੋਂ ਪਲੱਸ ਖੇਡੂਗਾ, ਫਿਰ ਘਰ ਪੂਰਾ ਕਰਦੀ ਆ।
ਸਹੀ ਹੈ।
ਇੱਥੇ 2-4 ਸਾਲ ਖੇਡ ਕੇ, 5 ਸਾਲ ਖੇਡ ਕੇ ਇਹਨੇ ਘਰ ਨਹੀਂ ਪੂਰਾ ਕਰਨਾ।
ਹੂੰ।
ਤੇ ਪਲੇਅਰ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਮੈਂ ਲੰਮੀ ਕਬੱਡੀ ਕਿੱਦਾਂ ਖੇਡ ਸਕਦਾ। ਜਿਹੜਾ ਤੇ 10, 15, 20 ਸਾਲ ਖੇਡੂਗਾ ਤੇ ਫਿਰ ਉਹ ਲੈਵਲ ਦਾ ਹੋਊਗਾ ਕਿ ਮੈਂ ਬਹਿ ਕੇ ਰੋਟੀ ਖਾ ਲੂੰਗਾ।
ਹਾਂਜੀ ਹਾਂਜੀ।
ਤੇ ਜਿਹੜਾ ਕੋਈ ਕਵੇ ਮੈਂ 5 ਸਾਲ ਖੇਡ ਕੇ ਜਾਂ 6 ਸਾਲ ਖੇਡ ਕੇ ਬਹਿ ਕੇ ਰੋਟੀ ਖਾ ਲੂੰ, ਨਹੀਂ ਖਾਧੀ ਜਾਣੀ। ਠੀਕ ਹੈ, ਉਹ ਨਾ ਪੱਠੇ ਵੱਢ ਸਕਦਾ ਜੇ, ਨਾ ਕੋਈ ਕੰਮ ਕਰ ਸਕਦਾ ਜੇ ਬਾਅਦ 'ਚ। ਇਸ ਕਰਕੇ ਨਵੇਂ ਪਲੇਅਰਾਂ ਨੂੰ ਇਹੀ ਚੀਜ਼ ਸੋਚਣੀ ਚਾਹੀਦੀ ਆ ਕਿ ਅਸੀਂ ਲੰਮੀ ਕਬੱਡੀ ਕਿੱਦਾਂ ਖੇਡ ਸਕਦੇ ਹਾਂ। ਕਿਸੇ ਚੰਗੇ ਉਸਤਾਦ ਦੀ ਗੱਲ ਮੰਨਣ, ਉਹ ਤਰੀਕੇ ਨਾਲ ਚੱਲਣ। ਇੱਥੇ ਇੱਕ ਪੁਆਇੰਟ ਲੈਣ ਲਈ ਕਈ ਕੁਝ ਕਰ ਲੈਂਦੇ ਆ ਪਲੇਅਰ, ਤੇ ਉਹ ਫਿਰ ਲੰਮੇ ਨਹੀਂ ਚੱਲ ਸਕਦੇ।
ਠੀਕ ਹੈ।
ਠੀਕ ਹੈ, ਤੇ ਇਸ ਕਰਕੇ ਜੇ ਲੰਮੀ ਖੇਡਣੀ ਆ ਫਿਰ ਸੰਘਰਸ਼ ਲੜਨ ਵਾਲਾ। ਲੰਮੀ ਖੇਡਾਂਗੇ ਤੇ ਫਿਰ ਘਰ ਪੂਰਾ ਹੋਣਾ, ਨਹੀਂ ਤੇ ਨਹੀਂ ਘਰ ਪੂਰਾ ਹੋਣਾ। ਪਲੇਅਰ ਬੰਦਾ ਜਦੋਂ ਜਵਾਨੀ ਹੁੰਦੀ ਆ, ਇਧਰੋਂ ਆਈ ਚਲਾਈ ਚੱਲੀ ਜਾਂਦੀ ਆ, ਜਦੋਂ ਗ੍ਰਸਤੀ ਹੋ ਗਿਆ, ਬੱਚੇ ਹੋ ਗਏ, ਸਾਰਾ ਕੁਝ ਹੋ ਗਿਆ, ਫਿਰ ਕੀ ਕਰੂਗਾ?
ਚੱਲੀਏ।
ਹੁਣ ਪਰਿਵਾਰ ਹੋ ਗਿਆ,
ਹਾਂ, ਤੇ ਕੰਮ ਹੋਰ ਕੋਈ ਕਰ ਵੀ ਨਹੀਂ ਸਕਦਾ।
ਹਾਂ, ਕਿੱਥੇ
ਨਹੀਂ ਕਰ ਸਕਦਾ। ਹੁਣ ਮੈਂ ਬਹਿ ਕੇ ਪੱਠੇ ਵੱਢ ਲੂੰਗਾ?
ਹਾਂ,
ਨਾ।
ਮੈਂ ਪੈਰਾਂ ਭਰ ਬਹਿ ਕੇ ਪੱਠੇ ਥੋੜੀ ਵੱਢ ਸਕਦਾ। ਮੇਰੀ ਤੇ
ਸੱਟਾਂ ਪੇਟਾਂ ਵੱਖਰੀਆਂ।
ਹਾਂ ਹਾਂ ਹਾਂ।
ਜੌਬ ਇਹੋ ਹੀ ਹੈ ਨਾ।
ਹਾਂਜੀ।
ਤੇ ਉਹ ਫਿਰ ਮਹਾਰਾਜ ਦਾ ਸ਼ੁਕਰਾਨਾ ਕਰਕੇ ਵਾਹਿਗੁਰੂ ਦਾ ਵੀ ਤੂੰ ਮਾਲਕਾ ਡਿਊਟੀ ਲਾਈ ਆ, ਮੈਂ ਹੋਰ ਲੰਮੀ ਖੇਡਾਂ, ਮੈਂ ਆਪਦਾ ਘਰ ਸੈੱਟ ਕਰ ਲਿਆ। ਤੇ ਵਧੀਆ ਵਧੀਆ ਪਾਤਸ਼ਾਹ, ਵਧੀਆ ਵਧੀਆ
ਭਲਵਾਨ ਜੀ ਕਿੱਦਾਂ, ਛੋਟਾ ਭਲਵਾਨ ਕਿੱਦਾਂ, ਠੀਕ ਆ ਹੁਣ? ਮਾਲਕ ਕਿਰਪਾ ਕਰੇ ਗੁਰੂ ਰਾਮਦਾਸ।
ਤੁਹਾਡੇ ਭਰਾਵਾਂ ਦੇ ਵਾਸਤੇ ਜੀ।
ਹਾਂ,
ਹੁਣ ਤਾਂ ਤੁਹਾਡਾ ਪਿਆਰ ਹੀ ਘਟਾਉਣ ਦਿਆ ਜੀ। ਨਹੀਂ ਤਾਂ 2-4 ਕਿੱਲੇ ਪੈਲੀ ਹੈਗੀ ਆ, ਨਾਲ ਡੰਗਰ ਰੱਖੇ ਆ, ਜੇ ਆਪਾਂ ਕੰਮ ਕਾਰ ਕਰਾਂਗੇ ਤੇ ਫਿਰ ਵੀ ਨਹੀਂ ਬੰਦਾ ਭੁੱਖਾ ਮਰਦਾ। ਤੇ ਜੇ ਆਪਾਂ ਸੋਚੀਏ ਕਰਨਾ ਵੀ ਕੱਖ ਨਹੀਂ, ਕੱਪੜੇ ਪਾ ਕੇ ਨਵੇਂ ਰੋਜ਼ ਸ਼ਹਿਰ ਜਾਣਾ, ਫਿਰ ਤੇ ਜਾਇਆ ਨਹੀਂ ਜਾਣਾ।
ਨਹੀਂ ਜਾਣਾ।
ਨਹੀਂ ਨਹੀਂ,
ਹਾਂ, ਕੰਮ ਕਰਨਾ ਪੈਣਾ। ਹੁਣ ਬਾਹਰ ਜੇ ਆਪਾਂ ਕੰਮ ਕਰਦੇ ਹਾਂ, ਬਾਹਰ ਚਲੋ ਵੀ 12-12 ਘੰਟੇ ਕੰਮ ਕਰਦੇ ਹੀ ਆ, 15-15 ਘੰਟੇ।
ਬਾਹਰ ਵੀ ਬਹੁਤ ਔਖਾ ਕੇ ਕੰਮ ਕਰਨੇ, ਬਾਹਰ ਔਖੇ ਕਿਤੇ।
ਹਾਂ, ਔਖਾ ਕੰਮ ਕਰਦੇ ਆ। ਵੀ ਜਿਸ ਤਰ੍ਹਾਂ ਹੁਣ ਅੱਗੇ ਆਪਾਂ ਵੀ ਗੋਹਾ ਗਾਹ ਸੁੱਟਦੇ ਹਾਂ ਜਾਂ ਉੱਦਾਂ ਇਹ ਚੀਜ਼ ਨੂੰ ਮਾੜਾ ਸਮਝਦੇ ਹਾਂ ਵੀ ਗੋਹੇ ਵਾਲੀ ਲਾਈ ਹੁੰਦੀ ਫਲਾਣੀ। ਯਾਰ ਆਪਦਾ ਕੰਮ ਹੈ, ਆਪ ਕਰੋ।
ਹਾਂ, ਇਹ ਭਲਵਾਨ ਜੀ
ਨਹੀਂ
ਡੰਗਰ ਚਾਰ ਰੱਖਿਆ
ਅਸੀਂ ਤੇ ਆਪ ਹੀ ਰੇਹੜੀਆਂ ਭਰੀ ਦੀਆਂ ਚੁੱਕ ਚੁੱਕ ਲਈ ਜਾਈਦਾ
ਨਹੀਂ, ਉਹ ਹੁਣ
ਭਲਵਾਨ ਜੀ ਡਾਰੀ।
ਤੇ ਆਪਣਾ ਹੀ ਆ।
ਹੁਣ ਜੇ ਬਾਹਰ ਜਾ ਕੇ ਵੇਖੋ, ਬਾਹਰ ਜਾਂਦੇ ਆ, ਕੋਈ ਇਟਲੀ ਜਾਂਦਾ, ਕੋਈ ਜਾਂਦਾ ਨਿਊਜ਼ੀਲੈਂਡ ਜਾਂਦਾ, ਉੱਥੇ ਕੀ ਆ, ਫਾਰਮਾਂ ਦੇ ਵਿੱਚ ਗੋਹਾ ਹੀ
ਹਾਂਜੀ ਹਾਂਜੀ।
ਫਾਰਮਾਂ 'ਚ
ਸੁੱਟਦੇ
ਫਾਰਮਾਂ ਦੇ ਵਿੱਚ ਆ ਗਏ। ਹਾਂਜੀ।
ਹੀ ਲੱਗੇ ਆ।
ਤੇ ਉਹ ਭੈਣ ਚੋ ਗੋਹਾ ਹੋਰ ਕਰਦੀਆਂ ਡੰਗਰ,
ਹਾਂ
ਤੇ ਨਾਲੇ ਭਲਵਾਨ ਜੀ ਹੁਣ ਏਦਾਂ ਦਾ
ਇਹ ਵੀ ਗੋਹਾ ਹੀ ਆ।
ਹਾਂ।
ਕੰਮ ਹੋ ਗਿਆ, ਆਪੋ ਆਪਣਾ ਗੋਹਾ ਆਪ ਹੀ ਕਰਨਾ ਪੈਣ ਡਿਆ।
ਭਲਵਾਨ ਜੀ ਕਰੋਗੇ ਵਧੀਆ ਚੀਜ਼ ਹੈ, ਵਧੀਆ ਚੀਜ਼, ਹਾਂ ਵਧੀਆ ਚੀਜ਼।
ਆਹੋ, ਤੇ ਕਰਦੇ ਲੋਕੀ ਹੁਣ।
ਟਾਈਮ ਟੇਬਲ ਹੈ ਨਾ ਜਿਹੜਾ, ਟਾਈਮ ਟੇਬਲ ਉਹ ਬੰਦਾ ਰੱਖੇ ਤੇ ਬੰਦਾ ਹੁਣ ਮੰਨ ਕੇ ਚੱਲ ਇੱਕ ਬੰਦਾ ਤੜਕੇ 6 ਵਜੇ ਪੱਠੇ ਵੱਢਣ ਦਿਆ, ਇੱਕ 12 ਵਜੇ ਵੱਢਣ ਦਿਆ। ਜਿਹੜਾ 6 ਵਜੇ ਵੱਢ ਕੇ ਸੁੱਟਣ ਦਿਆ, ਉਹਨੇ ਰਲਣ ਥੋੜੀ ਦੇਣਾ। ਰਲਦੇ ਤੇ 5 ਮਿੰਟ ਨਹੀਂ ਹੈ ਬੰਦੇ ਦੇ। ਜਿਹੜੀ ਅਸਲ 'ਚ ਹਰ ਖੇਤਰ ਦੇ ਵਿੱਚ ਮੈਂ ਇੱਕ ਗੱਲ ਕਰਕੇ ਮੁਕਾਊਂਗਾ, ਸਾਰੇ ਕੰਮਾਂ ਦੇ ਵਿੱਚ ਮਿਹਨਤ ਜਿੱਤਦੀ ਹੈ। ਭਾਵੇਂ ਕਿਸੇ ਵੀ ਖੇਤਰ ਦੇ ਵਿੱਚ ਮਿਹਨਤ ਕਰਦਾ ਨਾ ਕੋਈ, ਉਹ ਬੰਦੇ ਦੀ ਮਿਹਨਤ ਜਿੱਤਦੀ ਹੈ। ਹਾਂ, ਹੋਰ ਚੈੱਕ। ਮਿਹਨਤ ਹਰ ਖੇਤਰ ਦੀ ਹੋਵੇ, ਮਿਹਨਤ ਜਿੱਤੂਗੀ। ਆਲਸਪਾਨੀ ਜੀ ਜਿੱਤਦਾ, ਜਿੱਤਦੀ ਆ ਮਿਹਨਤ। ਬੰਦੇ ਦੀ ਮਿਹਨਤ ਕੀ ਹੈ? ਮਿਹਨਤ ਜਿੱਤਣੀ ਜਿੱਤਣੀ ਜੀ। ਆਪਣੇ ਦਾਦਿਆਂ ਨੇ, ਪੁਰਖਿਆਂ ਨੇ ਆਪਣਿਆਂ ਨੇ ਕਿੰਨੀ ਮਿਹਨਤ ਕੀਤੀ, ਆਪਾਂ ਥੋੜੀ ਕੀਤੀ ਉਹਨੇ। ਆਪਣੇ ਪੁਰਖੇ ਕਿੰਨੀ ਕਿੰਨੀ ਮਿਹਨਤ, ਉਦੋਂ ਉਹਨਾਂ ਦੇ ਖੂਨ ਵੀ ਬੜਕਾਂ ਮਾਰਦੇ ਹੁੰਦੇ, ਖੂਨ ਹੋ ਰਹੀ ਆਪਣੇ
ਜਿਹੜੇ ਬਜ਼ੁਰਗ ਹੈਗੇ ਕਿੱਦਾਂ ਮੂੰਹ ਤੇ ਲਾਲੀਆਂ ਵਾ, ਹੈਂ ਲਾਲ।
ਹੁਣ ਤੇ ਆਪਣਾ ਖੂਨ ਇਦਾਂ ਦਾ ਹੋ ਗਿਆ ਸਕੀਮੀ ਜਿਹਾ। ਨਹੀਂ, ਇਹਦੇ 'ਚ ਦੋ ਰਹੇ ਨਹੀਂ ਉਹ ਕੀ।
ਉਦੋਂ ਭਲਵਾਨ ਜੀ ਇੱਕੋ ਘਰ 'ਚ ਕਿੰਨੇ ਕਿੰਨੇ ਜਾਣੇ ਰਹਿੰਦੇ ਸੀ। ਹੁਣ ਜਿੰਨੇ ਮੁੰਡੇ ਉਨੇ ਘਰ ਆ।
ਹੁਣ ਤੂੰ ਬਹਿ ਕੇ ਪੱਠੇ ਵੱਢਦੇ ਵੱਢ ਜਾਣਗੇ ਪੂਰੇ ਕਿੱਲੇ ਕਿਤੇ ਤਿੰਨ ਚਾਰ ਚਾਰ ਕਿੱਲੇ ਪਏ, ਇਕੱਲਾ ਬੁੱਢਾ ਕਣਕ ਵੱਢ ਦਿੰਦਾ ਸੀ।
ਸਾਰਾ ਹੀ ਕੰਮ ਹੱਥ ਨਾਲ ਸੀ।
ਹਾਂ।
ਤੇ ਹੁਣ ਸਾਰਾ ਕੰਮ ਮਸ਼ੀਨਰੀ ਨਾਲ ਹੋ ਗਿਆ।
ਉਦੋਂ ਚਾਹ 'ਚ ਪਾ ਪਾ ਘਿਓ ਪੀ ਜਾਂਦੇ ਤੇ ਹੁਣ ਟਰੈਕਟਰਾਂ ਦੇ ਘਿਓ ਦੇ ਡੱਕੇ ਆ। ਉਹ ਨਾ ਉਹ ਕੰਮ ਨਾ ਭਲਾ ਕੀ ਚੱਕਰ, ਘਿਓ ਇੱਕ ਅੰਮ੍ਰਿਤ ਹੀ ਦੁੱਧ ਆਪਣਾ। ਉਹ ਦੁੱਧ ਵੀ ਨਹੀਂ ਰਹੇ ਤੇ ਉਹ ਬੰਦੇ ਵੀ ਨਹੀਂ ਰਹੇ। ਕਈ ਬੰਦੇ ਇਹੋ ਜਿਹੇ ਆ ਜਿਹੜੇ ਆਪਦੇ ਜਨਾਨੀਆਂ ਦੇ ਥੱਲੇ ਲੱਗੇ ਤੇ ਰੋਜ਼ ਸ਼ਾਮਾਂ ਨੂੰ ਗੋਲ ਗੱਪੇ ਖਾ ਕੇ ਆਉਂਦੇ।
ਸੱਚੀ ਗੱਲ ਜੀ।
ਤੁਹਾਡਾ ਲੱਗੇ ਰੋਤਾ ਜੀ।
ਉਹਨਾਂ ਕਿੱਦਾਂ ਦੇ ਬੰਦੇ ਉਹ ਬੰਦੇ ਛੁੱਟੀ ਮੰਗਦੇ ਆ।
ਇਹ ਵੀ ਜਾਪੀ।
ਉਹਨਾਂ ਨੇ ਬੰਦੇ ਆਪਦੇ ਲਾਏ ਆ ਜਨਾਨੀਆਂ ਨੇ।
ਆਹੋ।
ਉਹ ਗੋਲ ਗੱਪੇ ਖਾ ਕੇ।
ਨਹੀਂ, ਉਹ ਕੀ ਕਹਿੰਦੇ ਆ ਵਕੀਲ ਨਾਲੋਂ ਵੀ ਕਿੱਦਾਂ ਛੁੱਟੀ ਹੁੰਦੀ ਆ?
ਜਿਹੜਾ ਬੰਦਾ ਗੋਲ ਗੱਪੇ ਖਾ ਗਿਆ, ਭੈਣੀ ਜਾਊ।
ਐ ਜਾਂਦੇ ਨੇ, ਹਾਂਜੀ ਮੈਮ ਚੱਲੀਏ।
ਉਹਨੂੰ ਗੋਲ ਗੱਪੇ ਖਵਾਈ ਆ ਭੈਣ ਚੋਦ, ਕਾਂਜੀ ਪਿਆ ਪਿਆ ਕਰਦੇ ਠੰਡਾ।
ਸਹੀ ਗੱਲ।
ਮੁੜ ਕੇ ਭੈਣ ਚੋ ਜਾ ਕੇ ਕਹਿੰਦੇ ਕਾਂਜੀ ਹੋਰ
ਤੇਰਾ ਨਵਾਂ ਨਵਾਂ ਪੁੰਡਿਆ ਨਾ।
ਨਹੀਂ ਨਹੀਂ, ਮੁੰਡਾ ਕਬੱਡੀ ਖੇਡਦਾ ਰਿਹਾ।
ਨਹੀਂ, ਖੱਟਾ ਮਾੜਾ ਨਾ ਭਲਵਾਨ ਬੰਦੇ, ਖੱਟਾ ਮਾੜਾ ਵਾ।
ਬੰਦਾ ਨਾ ਮਰਦ ਆ, ਉਹਨੂੰ ਖਟਿਆਈ ਮਾੜੀ ਆ, ਜਨਾਨੀ ਨੂੰ ਮਲਾਈ ਮਾੜੀ ਆ, ਬੰਦੇ ਨੂੰ ਖਟਿਆਈ ਨਹੀਂ ਖਾਣੀ, ਖੱਟੀ ਜਿਹੀ।